ਸਟੱਡੀ ਵੀਜ਼ਾ ਨੂੰ ਲੈ ਕੇ ਕੈਨੇਡਾ ਇਮੀਗ੍ਰੇਸ਼ਨ ਵੱਲੋਂ ਇੱਕ ਵੱਡੀ ਗੁੱਡ ਨਿਊਜ਼ ਸਾਹਮਣੇ ਆ ਰਹੀ ਆ ਤੇ ਉਹ ਇਹ ਆ ਕਿ ਕੈਨੇਡਾ ਉਹਨਾਂ ਸਟੂਡੈਂਟਸ ਨੂੰ ਪ੍ਰਾਇਓਰਟੀ ਦੇਵੇਗਾ ਜਿਨ੍ਹਾਂ ਨੇ ਉੱਥੇ ਹੀ ਸਟੱਡੀ ਕੀਤੀ ਆ ਤੇ ਜਿਨ੍ਹਾਂ ਦੇ ਕੋਲ ਵਰਕ ਐਕਸਪੀਰੀਅੰਸ ਆ। ਪਹਿਲੇ ਜਿੱਥੇ ਸਟੂਡੈਂਟਸ ਨੂੰ ਬਹੁਤ ਜ਼ਿਆਦਾ ਡਰ ਤੇ ਟੈਨਸ਼ਨ ਬਣੀ ਹੋਈ ਸੀ ਕਿ ਉਹ ਕਿਵੇਂ ਕੈਨੇਡਾ ਦੇ ਵਿੱਚ ਰਹਿਣਗੇ ਤੇ ਉੱਥੇ ਸਰਵਾਈਵ ਕਰ ਪਾਣਗੇ, ਬਟ ਹੁਣ ਕੈਨੇਡਾ ਇਮੀਗ੍ਰੇਸ਼ਨ ਵੱਲੋਂ ਸਟੂਡੈਂਟਸ ਲਈ ਇੱਕ ਰਾਹਤ ਭਰੀ ਨਿਊਜ਼ ਸਾਹਮਣੇ ਆ ਰਹੀ ਆ, ਜਿਸ ਦੇ ਵਿੱਚ ਕੈਨੇਡਾ ਇਮੀਗ੍ਰੇਸ਼ਨ ਵੱਲੋਂ ਇਹ ਚੀਜ਼ ਪੂਰੀ ਤਰ੍ਹਾਂ ਕਲੀਅਰ ਕਰ ਦਿੱਤੀ ਗਈ ਆ ਕਿ ਜੋ ਸਟੂਡੈਂਟਸ ਆਲਰੇਡੀ ਵਿਦਇਨ ਕੈਨੇਡਾ ਆ ਤੇ ਜਿਨ੍ਹਾਂ ਨੇ ਉੱਥੇ ਸਟੱਡੀ ਕੀਤੀ ਆ ਤੇ ਉਹ ਉੱਥੇ ਦੇ ਕਲਚਰ ਦਾ ਇੱਕ ਇੰਪੋਰਟੈਂਟ ਪਾਰਟ ਬਣ ਚੁੱਕੇ ਆ, ਉਹਨਾਂ ਨੂੰ ਕੈਨੇਡਾ ਦੇ ਵਿੱਚ ਪੀਆਰ ਵਿੱਚ ਪ੍ਰਾਇਓਰਟੀ ਦਿੱਤੀ ਜਾਏਗੀ। ਤੇ ਇਹ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਡਰਾਅ ਤੋਂ ਪੂਰੀ ਤਰ੍ਹਾਂ ਕਲੀਅਰ ਹੋ ਚੁੱਕਾ ਆ। ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਜ਼ਰੀਏ ਵੀ ਪੰਦਰਾਂ ਹਜ਼ਾਰ ਦੇ ਲਗਭਗ ਐਪਲੀਕੈਂਟਸ ਨੂੰ ਪੀਆਰ ਦਿੱਤੀ ਜਾ ਰਹੀ ਹੈ। ਇਸ ਤੋਂ ਇਲਾਵਾ ਅਗਰ ਹੈਲਥ ਕੇਅਰ ਸੈਕਟਰਸ ਦੀ ਗੱਲ ਕਰੀਏ ਤਾਂ ਹੈਲਥ ਕੇਅਰ ਸੈਕਟਰ, ਟੈਕਨੋਲੋਜੀ ਤੇ ਹਾਈ ਡਿਮਾਂਡ ਕੋਰਸਿਸ ਦੇ ਵਿੱਚ ਵੀ ਐਪਲੀਕੈਂਟਸ ਨੂੰ ਸਿੱਧੀ ਪੀਆਰ ਦਿੱਤੀ ਜਾ ਰਹੀ ਆ। ਇਸ ਤੋਂ ਇਲਾਵਾ ਕੈਨੇਡਾ ਦੇ ਵਿੱਚ ਬਹੁਤ ਸਾਰੇ ਐਪਲੀਕੈਂਟਸ ਦੇ ਵਰਕ ਪਰਮਿਟ ਐਕਸਪਾਇਰ ਹੋਣ ਵਾਲੇ ਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਐਪਲੀਕੈਂਟਸ ਲਈ ਵੀ ਬ੍ਰਿਜ ਵੀਜ਼ਾ ਆ ਸਕਦਾ ਆ, ਜਿਸ ਦੇ ਜ਼ਰੀਏ ਉਹ ਈਜ਼ੀਲੀ ਕੈਨੇਡਾ ਦੇ ਵਿੱਚ ਪੱਕੇ ਹੋ ਸਕਣਗੇ। ਜੋ ਐਪਲੀਕੈਂਟਸ ਕੈਨੇਡਾ ਦੀ ਪੀਆਰ ਚਾਹੁੰਦੇ ਆ, ਉਹ ਡਾਊਟਫੁਲ ਰਹਿੰਦੇ ਆ ਐਕਸਪ੍ਰੈਸ ਐਂਟਰੀ ਡਰਾਅ ਤੇ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਡਰਾਅ ਨੂੰ ਲੈ ਕੇ ਕਿ ਉਹਨਾਂ ਨੂੰ ਕਿਸ ਡਰਾਅ ਦੇ ਵਿੱਚ ਪਾਰਟਿਸਿਪੇਟ ਕਰਨਾ ਚਾਹੀਦਾ ਹੈ, ਕਿਹੜਾ ਡਰਾਅ ਉਹਨਾਂ ਲਈ ਜ਼ਿਆਦਾ ਬੈਨੀਫੀਸ਼ੀਅਲ ਰਹੇਗਾ। ਅਗਰ ਤਾਂ ਤੁਹਾਡਾ ਸੀਆਰਐਸ ਸਕੋਰ ਬਹੁਤ ਜ਼ਿਆਦਾ ਵਧੀਆ ਹੈ, ਡੈਫੀਨੇਟਲੀ ਤੁਸੀਂ ਐਕਸਪ੍ਰੈਸ ਐਂਟਰੀ ਡਰਾਅ ਦੇ ਜ਼ਰੀਏ ਪੀਆਰ ਦਾ ਟਰਾਈ ਕਰ ਸਕਦੇ ਆ। ਬਟ ਅਗਰ ਤੁਹਾਡਾ ਸੀਆਰਐਸ ਸਕੋਰ ਬਹੁਤ ਜ਼ਿਆਦਾ ਵਧੀਆ ਨਹੀਂ ਆ, ਤਾਂ ਤੁਸੀਂ ਐਕਸਪ੍ਰੈਸ ਐਂਟਰੀ ਡਰਾਅ ਦੀ ਬਜਾਏ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਡਰਾਅ ਦੇ ਵਿੱਚ ਜਾ ਸਕਦੇ ਆ। ਇਸ ਤੋਂ ਇਲਾਵਾ ਕੈਨੇਡਾ ਦੇ ਵਿੱਚ ਜੋ ਸਟੂਡੈਂਟਸ ਪੀਆਰ ਲੈਣਾ ਚਾਹੁੰਦੇ ਸੀ, ਪਹਿਲੇ ਉਹਨਾਂ ਨੂੰ ਸਟੱਡੀ ਕਰਨੀ ਪੈਂਦੀ ਸੀ। ਸਟੱਡੀ ਕਰਨ ਤੋਂ ਬਾਅਦ ਘੱਟੋ ਘੱਟ ਇੱਕ ਜਾਂ ਦੋ ਸਾਲ ਦਾ ਐਕਸਪੀਰੀਅੰਸ ਉਹਨਾਂ ਕੋਲ ਚਾਹੀਦਾ ਹੁੰਦਾ ਸੀ ਵਰਕ ਦਾ। ਬਟ ਹੁਣ ਸਿਚੁਏਸ਼ਨ ਪੂਰੀ ਤਰ੍ਹਾਂ ਚੇਂਜ ਹੋ ਚੁੱਕੀ ਆ। ਬਹੁਤ ਸਾਰੇ ਏਰੀਆ ਦੇ ਵਿੱਚ ਇਹ ਰੂਲ ਚੇਂਜ ਹੋ ਚੁੱਕਾ ਆ। ਹੁਣ ਸਟੂਡੈਂਟਸ ਪੀਆਰ ਲਈ ਸਿੱਧਾ ਅਪਲਾਈ ਕਰ ਸਕਦੇ ਬਿਨਾਂ ਕਿਸੇ ਵਰਕ ਐਕਸਪੀਰੀਅੰਸ ਦੇ, ਕਿਉਂਕਿ ਇਸ ਟਾਈਮ ਬਹੁਤ ਸਾਰੀਆਂ ਇੱਦਾਂ ਦੀਆਂ ਪ੍ਰੋਵਿੰਸਿਸ ਆ ਜੋ ਸਟੂਡੈਂਟਸ ਨੂੰ ਸਟੱਡੀ ਕੰਪਲੀਟ ਹੋਣ ਦੇ ਬਾਅਦ ਪੀਆਰ ਲਈ ਅਪਲਾਈ ਕਰਨ ਦਾ ਚਾਂਸ ਦੇ ਰਹੀਆਂ ਆ। ਇਸ ਤੋਂ ਇਲਾਵਾ ਗਾਇਸ, ਤੁਹਾਨੂੰ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਣਾ ਪਏਗਾ ਕਿ ਅਗਰ ਤੁਸੀਂ ਪੀਆਰ ਲੈਣਾ ਚਾਹੁੰਦੇ ਆ ਤਾਂ ਤੁਹਾਡੇ ਕੋਲ ਕੋਈ ਨਾ ਕੋਈ ਡਿਮਾਂਡਿੰਗ ਸਕਿੱਲ ਜ਼ਰੂਰ ਹੋਣੀ ਚਾਹੀਦੀ ਹੈ ਜਿਸ ਦੀ ਕੈਨੇਡਾ ਦੇ ਵਿੱਚ ਡਿਮਾਂਡ ਆ। ਅਗਰ ਤੁਸੀਂ ਕੋਈ ਕੋਰਸ ਵੀ ਕਰਨਾ ਚਾਹੁੰਦੇ ਆ ਤਾਂ ਉਹ ਵੀ ਡਿਮਾਂਡਿੰਗ ਕੋਰਸ ਹੋਣਾ ਚਾਹੀਦਾ ਹੈ, ਕਿਉਂਕਿ ਅਗਰ ਤੁਸੀਂ ਬਾਅਦ ਵਿੱਚ ਚਾਹੋਗੇ ਆਪਣੇ ਕੋਰਸ ਨੂੰ ਜਾਂ ਫਿਰ ਆਪਣੀ ਸਟੱਡੀ ਨੂੰ ਚੇਂਜ ਕਰਨ ਦਾ, ਤਾਂ ਇਹ ਚੀਜ਼ ਬਹੁਤ ਜ਼ਿਆਦਾ ਡਿਫੀਕਲਟ ਹੋ ਜਾਏਗੀ। ਕੈਨੇਡਾ ਵਿੱਚ ਪੀਆਰ ਦੇ ਬਹੁਤ ਸਾਰੇ ਪਾਥਵੇਜ਼ ਆ, ਬਟ ਅਗਰ ਤੁਸੀਂ ਈਜ਼ੀਲੀ ਪੀਆਰ ਲੈਣਾ ਚਾਹੁੰਦੇ ਆ ਤਾਂ ਤੁਸੀਂ ਫਰੈਂਕੋਫੋਨ ਦੇ ਉੱਤੇ ਫੋਕਸ ਕਰ ਸਕਦੇ ਆ, ਕਿਉਂਕਿ ਫ੍ਰੈਂਚ ਲੈਂਗੁਏਜ ਦੇ ਵਿੱਚ ਤੁਸੀਂ ਲੋ ਸੀਆਰਐਸ ਸਕੋਰ ਦੇ ਨਾਲ ਵੀ ਪੀਆਰ ਹਾਸਿਲ ਕਰ ਸਕਦੇ ਆ, ਕਿਉਂਕਿ ਫ੍ਰੈਂਚ ਐਪਲੀਕੈਂਟਸ ਨੂੰ ਲੋ ਸੀਆਰਐਸ ਸਕੋਰ ਦੇ ਨਾਲ ਵੀ ਇਨਵੀਟੇਸ਼ਨਸ ਮਿਲ ਰਹੇ ਆ ਕੈਨੇਡਾ ਇਮੀਗ੍ਰੇਸ਼ਨ ਵੱਲੋਂ। If you have any further queries, please let me know in the comment section. I hope, guys, ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਇਨਫੋਰਮੇਟਿਵ ਸਾਬਿਤ ਹੋਊਗੀ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਇਹੋ ਜਿਹੀਆਂ ਹੋਰ ਇਨਫੋਰਮੇਟਿਵ ਵੀਡੀਓਜ਼ ਦੇ ਲਈ। ਮੈਂ ਮਿਲਦੀ ਹਾਂ ਨੈਕਸਟ ਵੀਡੀਓ ਵਿੱਚ। Till then, goodbye and thanks for watching. Stay positive, stay hopeful.